ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਨਿੱਕੇ ਜਿਹੇ ਕਾਰਡ ਦੀ ਗੱਲ ਕਰਨੀ ਹੈ ਜਿਹੜਾ ਆਮ ਤੌਰ ਤੇ ਸਾਡੇ ਪਰਸ 'ਚ ਪਿਆ ਰਹਿੰਦਾ ਹੈ, ਪਰ ਉਹਦੀ ਅਸਲ ਅਹਿਮੀਅਤ ਸ਼ਾਇਦ ਆਪਾਂ ਕਈ ਵਾਰ ਸਮਝਦੇ ਨਹੀਂ।
ਹਾਂਜੀ। ਹਾਂਜੀ, ਗੱਲ ਹੋ ਰਹੀ ਹੈ ਪੈਨ ਕਾਰਡ ਦੀ।
ਹਾਂਜੀ, ਬਿਲਕੁਲ। ਆਪਣੇ ਕੋਲ ਜਿਹੜੀ ਜਾਣਕਾਰੀ ਹੈ, ਉਹ ਇਹੀ ਦੱਸਦੀ ਹੈ ਕਿ ਇਹ ਸਿਰਫ ਇੱਕ ਕਾਗਜ਼ ਦਾ ਟੁਕੜਾ ਜਾਂ ਪਲਾਸਟਿਕ ਕਾਰਡ ਨਹੀਂ, ਇਹ ਤਾਂ ਸਾਡੀ ਪੂਰੀ ਫਾਈਨੈਂਸ਼ੀਅਲ ਲਾਈਫ ਦਾ, ਮਤਲਬ ਵਿੱਤੀ ਜ਼ਿੰਦਗੀ ਦਾ ਇੱਕ ਬਹੁਤ ਜ਼ਰੂਰੀ ਹਿੱਸਾ ਹੈ।
ਸਹੀ ਗੱਲ ਹੈ। ਆਮ ਤੌਰ ਤੇ ਲੋਕੀ ਬਸ ਇਹੀ ਸੋਚਦੇ ਨੇ ਕਿ ਇਹ ਸਿਰਫ ਇਨਕਮ ਟੈਕਸ ਵਾਸਤੇ ਹੈ।
ਹਾਂ, ਮੈਂ ਵੀ ਇਹੀ ਸੋਚਦਾ ਸੀ ਪਹਿਲਾਂ।
ਪਰ ਹੁਣ ਇਹਦਾ ਦਾਇਰਾ ਬਹੁਤ ਵੱਧ ਗਿਆ। ਪੈਨ ਯਾਨੀ ਪਰਮਨੈਂਟ ਅਕਾਊਂਟ ਨੰਬਰ, ਇਹ ਇੱਕ ਖਾਸ ਦਸ ਅੱਖਰਾਂ ਦਾ ਅਲਫਾਨਿਊਮੈਰਿਕ ਕੋਡ ਹੁੰਦਾ ਹੈ ਜਿਹੜਾ ਇਨਕਮ ਟੈਕਸ ਡਿਪਾਰਟਮੈਂਟ ਦਿੰਦਾ ਹੈ।
ਅੱਛਾ।
ਹਾਂਜੀ, ਦਸ ਅੱਖਰਾਂ ਦਾ।
ਹਾਂਜੀ, ਤੇ ਇਹ ਸਾਡੀ ਵਿੱਤੀ ਪਹਿਚਾਣ ਦਾ ਇੱਕ, ਕਹਿ ਲਓ, ਪੱਕਾ ਸਬੂਤ ਹੈ।
ਮੈਂ ਇਹੀ ਸੋਚ ਰਿਹਾ ਸੀ ਵੀ ਇਹ ਦਸ ਅੱਖਰਾਂ ਦਾ ਕੋਡ ਇੰਨਾ ਜ਼ਰੂਰੀ ਕਿਵੇਂ ਹੋ ਗਿਆ, ਮਤਲਬ ਆਮ ਲੋਕਾਂ ਨੂੰ ਇਹਦੀ ਲੋੜ ਕਿੱਥੇ-ਕਿੱਥੇ ਪੈਂਦੀ ਹੈ? ਬੈਂਕ ਖਾਤਾ ਖੁਲਵਾਉਣ ਵੇਲੇ ਤਾਂ ਚਾਹੀਦਾ ਹੀ ਹੁੰਦਾ। ਹਾਂ, ਉਹ ਤਾਂ ਹੈ ਹੀ। ਬੈਂਕ ਖਾਤੇ ਤੋਂ ਇਲਾਵਾ ਹੁਣ ਤਾਂ ਤੁਸੀਂ ਦੇਖੋ ਹਰ ਵੱਡੇ ਵਿੱਤੀ ਕੰਮ ਲਈ ਲਾਜ਼ਮੀ ਹੋ ਗਿਆ ਹੈ। ਜਿਵੇਂ ਜੇ ਪੰਜਾਹ ਹਜ਼ਾਰ ਤੋਂ ਉੱਤੇ ਦਾ ਬੈਂਕ ਡਰਾਫਟ ਬਣਾਉਣਾ ਹੋਵੇ ਜਾਂ ਫਿਰ ਜੇ ਦੋ ਲੱਖ ਤੋਂ ਵੱਧ ਦੀ ਕੋਈ ਚੀਜ਼ ਖਰੀਦਣੀ ਹੈ, ਭਾਵੇਂ ਸੋਨਾ ਹੋਵੇ ਜਾਂ ਕੋਈ ਹੋਰ ਸਮਾਨ।
ਅੱਛਾ। ਅੱਛਾ, ਦੋ ਲੱਖ ਤੋਂ ਉੱਤੇ ਵੀ?
ਹਾਂਜੀ, ਗੱਡੀ ਲੈਣੀ ਹੈ, ਕੋਈ ਪ੍ਰਾਪਰਟੀ ਲੈਣੀ ਹੈ, ਉੱਥੇ ਵੀ ਚਾਹੀਦਾ ਹੈ। ਇਹ ਸਿਰਫ ਸਹੂਲਤ ਵਾਸਤੇ ਨਹੀਂ, ਇਹ ਸਰਕਾਰ ਲਈ ਵੀ ਫਾਇਦੇਮੰਦ ਹੈ। ਵਿੱਤੀ ਪਾਰਦਰਸ਼ਿਤਾ ਵਧਾਉਂਦਾ ਤੇ ਟੈਕਸ ਸਿਸਟਮ ਨੂੰ ਮਜ਼ਬੂਤ ਕਰਦਾ ਹੈ।
ਤੇ ਇਨਕਮ ਟੈਕਸ ਰਿਟਰਨ, ਮਤਲਬ I T R ਭਰਨ ਵੇਲੇ ਤਾਂ ਫਿਰ ਇਹਦੇ ਬਿਨਾਂ ਗੱਲ ਹੀ ਨਹੀਂ ਬਣਦੀ।
ਬਿਲਕੁਲ ਨਹੀਂ।
ਨਾਲੇ ਸੁਣਿਆ ਕਈ ਸਰਕਾਰੀ ਨੌਕਰੀਆਂ ਲਈ ਜਾਂ ਸਕਾਲਰਸ਼ਿਪ ਵਗੈਰਾ ਲਈ ਵੀ ਮੰਗ ਲੈਂਦੇ ਨੇ।
ਹਾਂਜੀ, ਮੰਗਦੇ ਨੇ।
ਤਾਂ ਮਤਲਬ ਇਹ ਹੋਇਆ ਕਿ ਜੇ ਪੈਨ ਕਾਰਡ ਹੈ ਨਹੀਂ ਜਾਂ ਉਹਦੇ 'ਚ ਕੋਈ ਗੜਬੜ ਹੈ ਤਾਂ ਕਈ ਕੰਮ ਰੁਕ ਸਕਦੇ ਨੇ ਆਪਣੇ।
ਬਿਲਕੁਲ ਸਹੀ ਕਿਹਾ। ਤੇ ਦੇਖੋ, ਗੜਬੜ ਸਿਰਫ ਇਹ ਨਹੀਂ ਕਿ ਪੈਨ ਹੈ ਨਹੀਂ, ਗੜਬੜ ਇਹ ਵੀ ਹੋ ਸਕਦੀ ਹੈ ਕਿ ਜਿਹੜੀ ਜਾਣਕਾਰੀ ਉਹਦੇ ਤੇ ਲਿਖੀ ਹੈ ਉਹ ਗਲਤ ਹੋਵੇ।
ਜਿਵੇਂ ਕਿ?
ਜਿਵੇਂ ਨਾਮ 'ਚ ਕੋਈ ਸਪੈਲਿੰਗ ਗਲਤ ਹੋਵੇ, ਪਿਤਾ ਜੀ ਦੇ ਨਾਮ 'ਚ, ਜਨਮ ਤਾਰੀਖ ਗਲਤ ਹੋਵੇ ਜਾਂ ਲਿੰਗ, ਫਿਰ ਉਹ ਤੁਹਾਡੇ ਬਾਕੀ ਕਾਗਜ਼ਾਂ ਨਾਲ ਮੇਲ ਨਹੀਂ ਖਾਂਦਾ, ਖਾਸ ਕਰਕੇ ਆਧਾਰ ਕਾਰਡ ਨਾਲ।
ਹੂੰ ਹੂੰ ਅੱਛਾ, ਤੇ ਜੇ ਮੇਲ ਨਾ ਖਾਵੇ ਫਿਰ ਕੀ ਹੁੰਦਾ? ਮਤਲਬ ਇਹ ਗਲਤੀਆਂ ਕਿੰਨੀਆਂ ਸੀਰੀਅਸ ਹੋ ਸਕਦੀਆਂ ਨੇ? ਅਸਲ 'ਚ ਕੀ ਫਰਕ ਪੈ ਸਕਦਾ?
ਫਰਕ ਤਾਂ ਜੀ ਬਹੁਤ ਪੈ ਸਕਦਾ ਹੈ, ਕਾਫੀ ਪਰੇਸ਼ਾਨੀ ਹੋ ਸਕਦੀ ਹੈ। ਸੋਚ ਕੇ ਦੇਖੋ, ਤੁਹਾਡੀ ਤਨਖਾਹ ਆਉਣੀ ਹੈ ਤੇ ਖਾਤਾ ਹੀ ਕੰਮ ਨਾ ਕਰੇ।
ਓਹੋ।
ਕਿਉਂਕਿ ਪੈਨ ਦੀ ਡਿਟੇਲ ਮੈਚ ਨਹੀਂ ਹੋਈ, ਜਾਂ ਕੋਈ ਜ਼ਰੂਰੀ ਲੋਨ ਲੈਣਾ ਹੋਵੇ ਤੇ ਅਰਜ਼ੀ ਰੱਦ ਹੋ ਜਾਵੇ।
ਹਾਂ। ਹਾਂ, ਇਹ ਤਾਂ ਵੱਡੀ ਮੁਸੀਬਤ ਹੋ ਗਈ।
ਬਿਲਕੁਲ। I T R ਨਹੀਂ ਭਰੀ ਜਾਣੀ ਜਾਂ ਪ੍ਰੋਸੈਸ ਨਹੀਂ ਹੋਣੀ। ਸਰਕਾਰੀ ਸਕੀਮਾਂ ਦਾ ਫਾਇਦਾ ਲੈਣ 'ਚ ਵੀ ਅੜਚਣ ਆ ਸਕਦੀ ਹੈ। ਦੇਖਣ ਨੂੰ ਛੋਟੀ ਗਲਤੀ ਲੱਗਦੀ ਹੈ, ਪਰ ਵਿੱਤੀ ਉਲਝਣਾਂ ਵੱਡੀਆਂ ਖੜੀਆਂ ਕਰ ਸਕਦੀਆਂ ਨੇ।
ਤਾਂ ਫਿਰ ਹੱਲ ਕੀ ਹੈ ਇਹਦਾ, ਜੇ ਕਿਸੇ ਨੂੰ ਪਤਾ ਲੱਗੇ ਕਿ ਮੇਰੇ ਪੈਨ ਕਾਰਡ 'ਚ ਤਾਂ ਗਲਤੀ ਹੈ?
ਹੱਲ ਹੈਗਾ ਤੇ ਬਹੁਤਾ ਔਖਾ ਵੀ ਨਹੀਂ। ਤੁਸੀਂ ਆਨਲਾਈਨ ਠੀਕ ਕਰਵਾ ਸਕਦੇ ਹੋ ਇਨਕਮ ਟੈਕਸ ਦੇ ਪੋਰਟਲ ਤੋਂ।
ਜਾਂ ਫਿਰ N S D L ਜਾਂ U T I T S L, ਇਹ ਏਜੰਸੀਆਂ ਨੇ, ਇਹਨਾਂ ਦੇ ਸੈਂਟਰ ਤੇ ਜਾ ਕੇ ਵੀ ਕਰਵਾ ਸਕਦੇ ਹੋ।
ਅੱਛਾ, N S D L ਤੇ U T I T S L।
ਹਾਂਜੀ, ਇਹ ਪੈਨ ਦਾ ਕੰਮ ਕਰਦੀਆਂ ਨੇ। ਬਸ ਜਿਹੜੇ ਸਹੀ ਡਾਕੂਮੈਂਟ ਨੇ, ਉਹ ਨਾਲ ਲਾਣੇ ਪੈਂਦੇ ਨੇ ਸਬੂਤ ਵਜੋਂ।
ਚਲੋ, ਇਹ ਤਾਂ ਗੱਲ ਹੋ ਗਈ ਗਲਤੀਆਂ ਦੀ, ਪਰ ਅੱਜਕੱਲ੍ਹ ਇੱਕ ਹੋਰ ਚੀਜ਼ ਬੜੀ ਸੁਣਨ ਚ ਆ ਰਹੀ ਹੈ, ਪੈਨ ਨੂੰ ਆਧਾਰ ਨਾਲ ਜੋੜਨਾ। ਸਰਕਾਰ ਨੇ ਇਹਦੇ ਤੇ ਇੰਨਾ ਜ਼ੋਰ ਕਿਉਂ ਪਾਇਆ ਹੋਇਆ ਹੈ? ਇਹ ਲਾਜ਼ਮੀ ਕਿਉਂ ਹੈ?
ਹਾਂਜੀ, ਇਹ ਬਹੁਤ ਬਹੁਤ ਜ਼ਰੂਰੀ ਹੈ। ਸਰਕਾਰ ਦਾ ਮਕਸਦ ਹੈਗਾ ਕਿ ਇੱਕ ਬੰਦੇ ਦੀਆਂ ਜਿੰਨੀਆਂ ਵੀ ਵਿੱਤੀ ਗਤੀਵਿਧੀਆਂ ਨੇ, ਉਹ ਉਹਦੀ ਇੱਕ ਪੱਕੀ ਪਹਿਚਾਨ ਯਾਨੀ ਆਧਾਰ ਨਾਲ ਜੁੜ ਜਾਣ।
ਅੱਛਾ, ਸਭ ਕੁਝ ਇੱਕ ਥਾਂ ਤੇ।
ਹਾਂ, ਇਸ ਨਾਲ ਜਿਹੜੇ ਫਰਜ਼ੀ ਪੈਨ ਕਾਰਡ ਬਣੇ ਹੋਏ ਨੇ, ਉਹ ਖਤਮ ਹੋਣਗੇ, ਟੈਕਸ ਦੀ ਚੋਰੀ ਰੁਕੇਗੀ ਤੇ ਪੂਰੇ ਸਿਸਟਮ 'ਚ ਪਾਰਦਰਸ਼ਿਤਾ ਆਵੇਗੀ। ਤੇ ਜੇ ਪੈਨ ਨੂੰ ਆਧਾਰ ਨਾਲ ਲਿੰਕ ਨਹੀਂ ਕੀਤਾ ਤਾਂ ਉਸ ਪੈਨ ਨੂੰ ਅਯੋਗ ਜਾਂ ਸਮਝੋ ਇਨਆਪਰੇਟਿਵ ਕਰ ਦਿੱਤਾ ਜਾਏਗਾ।
ਇਨਆਪਰੇਟਿਵ, ਇਹਦਾ ਕੀ ਮਤਲਬ ਹੋਇਆ? ਬਈ ਉਹ ਕੰਮ ਨਹੀਂ ਕਰੇਗਾ? ਸਿਰਫ I T R ਤੇ ਫਰਕ ਪਊਗਾ?
ਨਹੀਂ ਨਹੀਂ, ਸਿਰਫ I T R ਤੇ ਨਹੀਂ, ਇਹਦਾ ਅਸਰ ਕਾਫੀ ਵੱਡਾ ਹੈ। ਮਤਲਬ ਤੁਹਾਡਾ ਪੈਨ ਕਾਰਡ ਇੱਕ ਤਰ੍ਹਾਂ ਨਾਲ ਬੇਕਾਰ ਹੀ ਹੋ ਜਾਊਗਾ।
ਅੱਛਾ।
ਤੁਸੀਂ I T R ਭਰ ਨਹੀਂ ਸਕੋਗੇ। ਜੇ ਕੋਈ ਪੁਰਾਣੀ ਰਿਟਰਨ ਪੈਂਡਿੰਗ ਹੈ, ਉਹ ਪ੍ਰੋਸੈਸ ਨਹੀਂ ਹੋਣੀ। ਰਿਫੰਡ ਆਉਣਾ ਸੀ, ਉਹ ਰੁਕ ਜਾਊਗਾ। ਤੇ ਜਿੱਥੇ ਪੈਨ ਦੇਣਾ ਜ਼ਰੂਰੀ ਹੁੰਦਾ, ਜਿਵੇਂ ਬੈਂਕ ਵਗੈਰਾ 'ਚ, ਉੱਥੇ ਜ਼ਿਆਦਾ T D S ਕੱਟਿਆ ਜਾ ਸਕਦਾ, ਦਿੱਕਤਾਂ ਆਉਣਗੀਆਂ।
ਮਤਲਬ ਬੈਂਕ ਦੇ ਕੰਮਾਂ 'ਚ ਵੀ?
ਹਾਂਜੀ, ਬਿਲਕੁਲ। ਇਸ ਲਈ ਲਿੰਕ ਕਰਨਾ ਬਹੁਤ ਜ਼ਰੂਰੀ ਹੈ ਤੇ ਇਹ ਆਸਾਨੀ ਨਾਲ ਇਨਕਮ ਟੈਕਸ ਦੀ ਵੈਬਸਾਈਟ ਹੈ ਨਾ, W W W dot income tax dot gov dot in, ਉੱਥੋਂ ਹੋ ਜਾਂਦਾ।
ਤਾਂ ਫਿਰ ਕੁੱਲ ਮਿਲਾ ਕੇ ਗੱਲ ਇਹ ਬਣੀ ਕਿ ਪੈਨ ਕਾਰਡ ਹੁਣ ਕੋਈ ਐਵੇਂ ਦਾ ਕਾਰਡ ਨਹੀਂ ਰਿਹਾ, ਇਹ ਤਾਂ ਭਾਰਤ ਦੇ ਪੂਰੇ ਵਿੱਤੀ ਸਿਸਟਮ ਦਾ ਇੱਕ, ਕੀ ਕਹਿੰਦੇ ਨੇ, ਅਹਿਮ ਧੁਰਾ ਬਣ ਗਿਆ।
ਬਿਲਕੁਲ ਠੀਕ ਕਿਹਾ। ਇਹ ਤੁਹਾਡੀ ਫਾਈਨੈਂਸ਼ੀਅਲ ਸਿਟੀਜ਼ਨਸ਼ਿਪ ਦਾ ਪ੍ਰੂਫ ਹੈ ਇੱਕ ਤਰ੍ਹਾਂ ਨਾਲ। ਇਸ ਨੂੰ ਬਣਵਾਉਣਾ, ਫਿਰ ਇਹ ਦੇਖਣਾ ਕਿ ਇਹਦੇ 'ਚ ਸਭ ਡਿਟੇਲਸ ਸਹੀ ਹੈ ਤੇ ਫਿਰ ਇਹਨੂੰ ਟਾਈਮ ਸਿਰ ਆਧਾਰ ਨਾਲ ਜੋੜਨਾ, ਇਹ ਹੁਣ ਹਰ ਕਿਸੇ ਲਈ ਜ਼ਰੂਰੀ ਹੈ ਤਾਂ ਕਿ ਪੈਸੇ ਧੇਲੇ ਦੇ ਕੰਮਾਂ 'ਚ ਕੋਈ ਰੁਕਾਵਟ ਨਾ ਆਵੇ।
ਹੂੰ
ਜੇ ਇਹਦੇ 'ਚ ਢਿੱਲ ਵਰਤੀ ਤਾਂ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮੁਸ਼ਕਿਲ ਹੋ ਸਕਦੀ ਹੈ।
ਬਿਲਕੁਲ ਸਹੀ ਗੱਲ ਹੈ। ਚਲੋ, ਜਾਂਦੇ ਜਾਂਦੇ ਇੱਕ ਸਵਾਲ ਛੱਡ ਜਾਂਦੇ ਆ ਸੋਚਣ ਲਈ। ਜਿਵੇਂ ਹੁਣ ਆਪਣੀ ਵਿੱਤੀ ਪਛਾਣ ਹੈ ਡਿਜੀਟਲ ਤਰੀਕੇ ਨਾਲ ਜੁੜ ਰਹੀ ਹੈ, ਜਿਵੇਂ ਪੈਨ ਆਧਾਰ ਲਿੰਕ ਹੋ ਰਹੇ ਨੇ, ਤਾਂ ਲੰਬੇ ਸਮੇਂ 'ਚ ਇਹਦਾ ਆਪਣੇ ਪੂਰੇ ਵਿੱਤੀ ਸਿਸਟਮ ਤੇ, ਸਰਕਾਰੀ ਸੇਵਾਵਾਂ ਲੈਣ ਤੇ ਤੇ ਸ਼ਾਇਦ ਆਪਣੀ ਨਿੱਜਤਾ ਯਾਨੀ ਪ੍ਰਾਈਵੇਸੀ ਤੇ ਕੀ ਅਸਰ ਪਵੇਗਾ? ਇਹ ਸੋਚਣ ਵਾਲੀ ਗੱਲ ਹੈ।